ਸੰਯੁਕਤ ਕਿਸਾਨ ਮੋਰਚੇ ਦੀ ਲੁਧਿਆਣਾ ਦੇ ਵਿੱਚ ਅੱਜ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਐਲਾਨ ਜਿਹੜਾ ਕਰ ਦਿੱਤਾ ਗਿਆ ਹੈ। ਜੀ ਹਾਂ, ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਟ੍ਰੇਨਾਂ ਤੇ ਬੱਸਾਂ ਰਾਹੀਂ ਚੌਦਾਂ ਮਾਰਚ ਨੂੰ ਉਹ ਦਿੱਲੀ ਵੱਲ ਜਿਹੜਾ ਕੂਚ ਕਰਨਗੇ, ਜਿਸ ਤੋਂ ਬਾਅਦ ਉਹਨਾਂ ਵੱਲ ਇੱਕ ਵੱਡੀ ਮੀਟਿੰਗ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਤੋਂ ਮੰਗ ਕਰਾਂਗੇ ਕਿ ਸਾਨੂੰ ਆਰਾਮ ਦੇਣ ਵਾਲਾ ਮੈਦਾਨ ਦਿੱਤਾ ਜਾਵੇ, ਜਿੱਥੇ ਅਸੀਂ ਸ਼ਾਂਤੀਮਈ ਢੰਗ ਦੇ ਨਾਲ ਕਿਸਾਨ ਜਥੇਬੰਦੀ ਬੈਠ ਕੇ ਸਰਕਾਰ ਦੇ ਖਿਲਾਫ ਆਪਣੇ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਸਕੀਏ। ਉਹਨਾਂ ਨੇ ਕਿਹਾ ਕਿ ਹਾਈ ਕੋਰਟ ਨੇ ਵੀ ਸਾਨੂੰ ਕਿਹਾ ਹੈ ਕਿ ਤੁਸੀਂ ਆਪਣੇ ਟਰੈਕਟਰ ਤੇ ਦਿੱਲੀ ਕਿਉਂ ਜਾ ਰਹੇ ਹੋ, ਤੁਸੀਂ ਟ੍ਰੇਨਾਂ ਬੱਸਾਂ ਰਾਹੀਂ ਜਾ ਸਕਦੇ ਹੋ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਹਾਈ ਕੋਰਟ ਦੇ ਕਹਿਣ ਮੁਤਾਬਿਕ ਹੀ ਚੱਲਾਂਗੇ। ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਸਾਡੀਆਂ ਗਿਆਰਾਂ ਮਾਰਚ ਨੂੰ ਲੁਧਿਆਣਾ ਦੇ ਵਿੱਚ ਬੈਠਕ ਹੋਣ ਜਾ ਰਹੀ ਹੈ, ਉਸਨੇ ਅੰਤਿਮ ਰੂਪ ਜਿਹੜਾ ਉੱਥੇ ਦਿੱਤਾ ਜਾਵੇਗਾ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਵੀ ਕਹਿਣਾ ਕਿ ਜੇਕਰ ਕਿਸਾਨ ਇਕਜੁੱਟ ਹੁੰਦੇ ਨੇ ਤਾਂ ਅੱਜ ਅੰਦੋਲਨ ਦਾ ਰੂਪ ਕੁਝ ਹੋਰ ਹੀ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ। ਇਸ ਸੰਬੰਧੀ ਛੇ ਮੈਂਬਰੀ ਕਮੇਟੀ ਦਾ ਗਠਨ ਵੀ ਜਿਹੜਾ ਉਹਨਾਂ ਵੱਲੋਂ ਕਰ ਦਿੱਤਾ ਗਿਆ ਹੈ, ਜਿਨ੍ਹਾਂ ਵੱਲੋਂ ਪੰਦੋਰ ਜਥੇਬੰਦੀ ਦੇ ਨਾਲ ਗੱਲਬਾਤ ਕੀਤੀ ਜਾਵੇਗੀ, ਉਹਨਾਂ ਵੱਲੋਂ ਜਵਾਬ ਵੀ ਮੰਗਿਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਛੱਬੀ ਜਨਵਰੀ ਨੂੰ ਜੋ ਹਾਲਾਤ ਦਿੱਲੀ ਦੇ ਫਿਰ ਬਣੇ ਸਨ, ਅਸੀਂ ਨਹੀਂ ਚਾਹੁੰਦੇ ਕਿ ਹੁਣ ਉਸੇ ਤਰ੍ਹਾਂ ਦੁਬਾਰਾ ਹਾਲਾਤ ਬਣਨ, ਇਸੇ ਲਈ ਹੁਣ ਸਾਡੀ ਇੱਕ ਵੱਡੀ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ।
ਹਾਂਜੀ ਲੱਖੋਵਾਲ ਸਾਹਿਬ,
ਅੱਜ ਅੱਜ ਐਸਕੇਐਮ ਪੰਜਾਬ ਦੀ ਸਾਰੇ ਜਥੇਬੰਦੀਆਂ ਦੀ ਮੀਟਿੰਗ, ਉਹਦੇ ਵਿੱਚ ਉਗਰਾਹਾਂ ਸਾਹਿਬ ਵੀ ਸ਼ਾਮਲ ਹੋਏ। ਉਹਦੇ 'ਚ ਜਿਹੜੇ ਅਹਿਮ ਫੈਸਲੇ ਲਏ ਗਏ, ਚੌਦਾਂ ਮਾਰਚ ਨੂੰ ਜਿਹੜਾ ਸਾਡਾ ਦਿੱਲੀ ਵੱਲ ਕੂਚ ਆ, ਦਿੱਲੀ ਮਹਾਂ ਪੰਚਾਇਤ ਐਸਕੇਐਮ ਇੰਡੀਆ ਕਰ ਰਿਹਾ, ਜਿਹ 'ਚ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ। ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ। ਰਾਮਲੀਲਾ ਗਰਾਊਂਡ ਦੇ ਵਿੱਚ ਅੱਜ ਸਾਡੀ ਲਿਸਟ ਪੰਜਾਬ ਦੇ ਵਿੱਚੋਂ ਪੰਜਾਹ ਹਜ਼ਾਰ ਤੋਂ ਉੱਪਰ ਕਿਸਾਨਾਂ ਦੀ ਬਣ ਗਈ ਆ ਤੇ ਪੰਜਾਹ ਹਜ਼ਾਰ ਤੋਂ ਉੱਪਰ ਹੀ ਬਾਕੀ ਦੇਸ਼ ਦੇ ਵਿੱਚੋਂ ਕਿਸਾਨ ਰਾਮਲੀਲਾ ਗਰਾਊਂਡ ਚੌਦਾਂ ਤਰੀਕ ਨੂੰ ਸਵੇਰੇ ਪਹੁੰਚਣਗੇ। ਉਹਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਜੋ ਆਪਦੇ ਸਾਧਨ ਨੇ ਉਹਨਾਂ ਰਾਹੀਂ ਜਾਵਾਂਗੇ। ਅਸੀਂ ਟਰੈਕਟਰ ਲੈ ਕੇ ਨਹੀਂ ਜਾਵਾਂਗੇ, ਸਿਰਫ ਟ੍ਰੇਨਾਂ, ਬੱਸਾਂ ਤੇ ਗੱਡੀਆਂ ਰਾਹੀਂ ਅਸੀਂ ਜਾਵਾਂਗੇ। ਉਹਦੇ 'ਚ ਕਿਸਾਨ ਸਾਡੇ ਬਾਰਾਂ ਤਰੀਕ ਤੋਂ ਪਹੁੰਚਣੇ ਸ਼ੁਰੂ ਹੋ ਜਾਣਗੇ ਤੇ ਚੌਦਾਂ ਨੂੰ ਲੱਖਾਂ ਕਿਸਾਨ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਆਪਦੀ ਮਹਾਂ ਪੰਚਾਇਤ ਕਰਾਂਗੇ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਅਧੂਰੀਆਂ ਨੇ, ਉਹ ਮੰਗਾਂ ਦੇ ਲਈ ਜਿਵੇਂ ਐਮਐਸਪੀ ਦੀ ਮੰਗ ਆ, ਜਿਵੇਂ ਸਾਡੀ ਬੁਢਾਪਾ ਪੈਨਸ਼ਨ ਦੀ ਮੰਗ ਆ, ਫਸਲੀ ਬੀਮਾ ਯੋਜਨਾ ਦੀ ਮੰਗ ਆ ਸਾਡੀ, ਇਸ ਜਿਹੀਆਂ ਮੰਗਾਂ ਜਿਹੜੀਆਂ ਸਾਡੀਆਂ ਪੰਜ ਅਸੀਂ ਛੱਡ ਕੇ ਆਏ ਸੀ, ਉਹਦੇ ਲਈ ਅਸੀਂ ਇੱਕ ਵੱਡਾ ਪ੍ਰੋਟੈਸਟ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲੈ ਕੇ ਅਸੀਂ ਦਿੱਲੀ ਦੇ ਵਿੱਚ ਵੱਡਾ ਇੱਕ ਪ੍ਰੋਟੈਸਟ ਜਿਹੜਾ ਕਰਾਂਗੇ।
ਜਥੇਬੰਦੀਆਂ ਨੇ ਫੈਸਲਾ ਕੀਤਾ ਪੰਜਾਬ ਤੋਂ ਪੰਜਾਹ ਹਜ਼ਾਰ ਤੋਂ ਵੀ ਉੱਪਰ ਕਿਸਾਨ ਨੇ ਜਿਹੜੇ ਉਹ ਆਪਣੇ ਆਪਣੇ ਸਾਧਨਾਂ ਰਾਹੀਂ, ਰੇਲ ਗੱਡੀ ਰਾਹੀਂ, ਬੱਸਾਂ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਜਿਹੜੀ ਐਸ ਕੇ ਐਮ ਵੱਲੋਂ ਰੱਖੀ ਗਈ ਮਹਾ ਪੰਚਾਇਤ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਹੈ, ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਔਰ ਪੀਸਫੁੱਲ ਰਹਾਂਗੇ ਔਰ ਆਪਣੀਆਂ ਮੰਗਾਂ ਜੋ ਆਲਰੇਡੀ ਕੇਂਦਰੀ ਸਰਕਾਰ ਨੂੰ ਦਿੱਤੀਆਂ ਨੇ ਉਹਨਾਂ ਨੂੰ ਮਨਾਉਣ ਖਾਤਰ ਦਬਾਅ ਪਾਵਾਂਗੇ। ਇਹਦੀ ਅੱਗੇ ਕਿਸ ਤਰ੍ਹਾਂ ਮਤਲਬ ਇਹਨੂੰ ਅਸੀਂ ਆਯੋਜਿਤ ਕਰਨਾ, ਉਹਦੇ ਲਈ ਸੱਤ ਤਾਰੀਖ ਨੂੰ ਜ਼ਿਲ੍ਹਾ ਪੱਧਰਾਂ ਦੇ ਉੱਤੇ ਸੱਤ ਮਾਰਚ ਨੂੰ ਅਸੀਂ ਜ਼ਿਲ੍ਹਾ ਐਸ ਕੇ ਐਮ ਦੀਆਂ ਮੀਟਿੰਗਾਂ ਦਾ ਫੈਸਲਾ ਕੀਤਾ ਔਰ ਜ਼ਿਲ੍ਹੇ ਦੇ ਵਿੱਚ ਐਸ ਕੇ ਐਮ ਆ ਜਿਹੜਾ ਉਹ ਆਪਣੀਆਂ ਮੀਟਿੰਗਾਂ ਕਰਕੇ ਚੌਦਾਂ ਦੀ ਮਹਾ ਪੰਚਾਇਤ ਦੀ ਤਿਆਰੀ ਕਰੇਗਾ। ਔਰ ਨਾਲ ਦੀ ਨਾਲ ਅਸੀਂ ਜੋ ਮੋਰਚਾ, ਕਿਸਾਨ ਮੋਰਚਾ ਪੂਰੇ ਹਿੰਦੁਸਤਾਨ ਦੇ ਵਿੱਚ ਐਸ ਕੇ ਐਮ ਦੇ ਝੰਡੇ ਥੱਲੇ ਇਹਨੂੰ ਹੋਰ ਅੱਗੇ ਬੁਲੰਦੀ ਵੱਲ ਲੈ ਕੇ ਜਾਵਾਂਗੇ।
ਟੋਟਲ ਸਾਡੀਆਂ ਦੇਸ਼ ਭਰ ਦੇ ਵਿੱਚੋਂ ਚਾਰ ਸੌ ਜਥੇਬੰਦੀਆਂ ਔਰ ਪੰਜਾਬ ਦੇ ਵਿੱਚੋਂ ਸੈਂਤੀ ਜਥੇਬੰਦੀਆਂ ਜੋ ਐਸਕੇਐਮ ਦੇ ਨਾਲ ਸੰਬੰਧਿਤ ਨੇ, ਇਹ ਦਿੱਲੀ ਸ਼ਾਂਤੀਪੂਰਵਕ ਜਾਣਗੀਆਂ। ਜੇ ਸਰਕਾਰ ਕਿਤੇ ਰੋਕਦੀ ਆ ਸਾਨੂੰ, ਤਾਂ ਅਸੀਂ ਉਹ ਜਿਹੜਾ ਗਿਆਰਾਂ ਤਰੀਕ ਨੂੰ ਫੈਸਲਾ ਕਰਕੇ ਤੁਹਾਨੂੰ ਦੱਸ ਦਵਾਂਗੇ ਕਿ ਸਾਡਾ ਐਸਕੇਐਮ ਦਾ ਕੀ ਐਕਸ਼ਨ ਹੋਵੇਗਾ।
ਕਮੈਂਟਾਂ ਦੇ ਵਿੱਚ ਨਾ ਬਹੁਤ ਸਾਰੇ ਲੋਕ ਸਵਾਲ ਪੁੱਛਦੇ ਨੇ ਕਿ ਇਹ ਇਹ ਰਾਜਨੀਤਿਕ ਦਲ ਹੈਗਾ ਵਾ, ਕਿ ਇਲੈਕਸ਼ਨ ਲੜੇਗਾ, ਲੋਕ ਸਭਾ ਚੁਣਾਵ ਲੜਨ ਦੀ ਕੋਈ ਤਿਆਰੀ ਹੈਗੀ ਇਸ ਤਰ੍ਹਾਂ ਦੀ?
ਬਿਲਕੁਲ ਬਿਲਕੁਲ ਕੋਈ ਵੀ ਸਾਡੇ ਚੋਂ
ਕੋਈ ਨਹੀਂ ਇਲੈਕਸ਼ਨ ਲੜੇਗਾ, ਕੋਈ ਇਲੈਕਸ਼ਨ ਨਹੀਂ ਲੜੇਗਾ।
ਇਹ ਸਪਸ਼ਟ ਕਰ ਦਿਓ ਜੀ, ਕਿਉਂਕਿ ਪਹਿਲਾਂ ਵੀ ਵਿਧਾਨ ਸਭਾ ਤੋਂ ਪਹਿਲਾਂ ਰਾਜਨੀਤਿਕ ਦਲ ਬਣ ਗਿਆ ਸੀ ਤੁਹਾਡਾ।
ਸਾਡੇ ਚੋਂ ਕੋਈ ਵੀ ਸਾਡੇ ਚੋਂ ਕੋਈ ਵੀ ਇਲੈਕਸ਼ਨ ਨਹੀਂ ਲੜੂ। ਜਿਹੜੀਆਂ ਜਥੇਬੰਦੀਆਂ ਨੇ ਪਹਿਲਾਂ ਇਲੈਕਸ਼ਨ ਲੜਿਆ ਸੀ, ਉਹ ਦੁਬਾਰਾ ਐਸਕੇਐਮ ਦੇ ਵਿੱਚ ਆ ਗਈਆਂ। ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਕਿ ਅਸੀਂ ਇਲੈਕਸ਼ਨ ਲੜ ਕੇ ਗਲਤੀ ਕੀਤੀ।
ਕਵਲਪ੍ਰੀਤ ਸਿੰਘ ਪੰਨੂ। ਜਿਹੜਾ ਸਾਡੀ ਅੱਜ ਦੀ ਮੀਟਿੰਗ 'ਚ ਚਰਚਾ ਦਾ ਵਿਸ਼ਾ ਰਿਹਾ, ਕਿਉਂਕਿ ਬਾਈ ਤਰੀਕ ਨੂੰ ਜਿਹੜੀ ਚੰਡੀਗੜ੍ਹ ਸਾਡੀ ਭਾਰਤ ਪੱਧਰ ਦੀ ਮੀਟਿੰਗ ਹੋਈ ਆ, ਉਹਦੇ 'ਚ ਅਸੀਂ ਇੱਕ ਕਮੇਟੀ ਬਣਾਈ ਛੇ ਮੈਂਬਰੀ। ਉਹ ਕਮੇਟੀ ਇਸ ਕਰਕੇ ਬਣਾਈ ਕਿ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਚੱਲ ਰਿਹਾ, ਉਹਨਾਂ ਨਾਲ ਏਕਤਾ ਕਰਨ ਵਾਸਤੇ। ਉਹ ਛੇ ਮੈਂਬਰੀ ਕਮੇਟੀ ਨੇ ਆਪਣੀ ਪ੍ਰਪੋਜ਼ਲ, ਜਿਹੜੇ ਉੱਥੇ ਦੋ ਫੋਰਮ ਆ, ਇੱਕ ਪੰਧੇਰ ਦੀ ਅਗਵਾਈ ਵਾਲਾ, ਇੱਕ ਡੱਲੇਵਾਲ ਦੀ ਅਗਵਾਈ ਵਾਲਾ, ਉਹਨਾਂ ਦੋ ਫੋਰਮਾਂ ਨੂੰ ਮਿਲ ਕੇ ਜਿਹੜੀ ਸਾਡੀ ਪ੍ਰਪੋਜ਼ਲ ਆ ਉਹਨਾਂ ਸਾਹਮਣੇ ਰੱਖੀ ਆ ਕਿ ਅਸੀਂ ਮੰਗਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਦੀਆਂ ਵਾ, ਅਸੀਂ ਚਾਹੁੰਦੇ ਆ ਕਿ ਇਹਦੇ ਤੇ ਏਕਤਾ ਕਰਕੇ ਸੰਯੁਕਤ ਕਿਸਾਨ ਮੋਰਚੇ ਨੂੰ ਮਜ਼ਬੂਤ ਕਰਕੇ, ਜਿੱਦਾਂ ਪਹਿਲਾਂ ਏਕਤਾ ਚੱਲਦੀ ਸੀ, ਜਦੋਂ ਅਸੀਂ ਦਿੱਲੀ ਮੋਰਚਾ ਲੜਿਆ ਉਦੋਂ ਸਾਡੀ ਏਕਤਾ ਸੀ, ਸਾਡੀਆਂ ਬੱਤੀ ਕਿਸਾਨ ਜਥੇਬੰਦੀਆਂ ਐਸ ਕੇ ਐਮ ਦੇ ਵਿੱਚ ਸ਼ਾਮਲ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਉਹ ਏਕਤਾ ਚਾਹੁੰਦੇ ਹਾਂ ਜਿਹੜੀ ਦਿੱਲੀ ਵਾਲੀ ਏਕਤਾ ਸੀ।
ਇਸ ਕਰਕੇ ਉਹ ਪ੍ਰਪੋਜ਼ਲ ਅਸੀਂ ਉਹਨਾਂ ਨੂੰ ਦਿੱਤੀ ਆ। ਉਹਨਾਂ ਨੇ ਕਿਹਾ ਇਹਦੇ 'ਚ ਕਿ ਤੁਹਾਡੀ ਪ੍ਰਪੋਜ਼ਲ ਸਾਡੇ ਕੋਲ ਆ ਗਈ ਆ, ਅਸੀਂ ਇਹ 'ਤੇ ਵਿਚਾਰ ਕਰਕੇ ਤੁਹਾਨੂੰ ਕੋਈ ਜਵਾਬ ਦੇਵਾਂਗੇ। ਪਰ ਜਿਹੜੀ ਇੱਕ ਪ੍ਰਪੋਜ਼ਲ ਅਸੀਂ ਪੰਧੇਰ ਵਾਲੇ ਮੋਰਚੇ ਨੂੰ ਭੇਜੀ ਹੈ, ਕਿਉਂਕਿ ਪੰਧੇਰ ਦਾ ਮੋਰਚਾ ਦਿੱਲੀ 'ਚ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਅੰਗ ਨਹੀਂ ਸੀ, ਉਹਨਾਂ ਦੀ ਵੱਖਰੀ ਸਟੇਜ ਸੀ ਉੱਥੇ। ਉਹਦੇ ਲਈ ਇੱਕ ਗੱਲ ਵੱਖਰੀ, ਇੱਕ ਮੱਦ ਵੱਖਰੀ ਕਿ ਛੱਬੀ ਜਨਵਰੀ ਨੂੰ ਜੋ ਕੁਝ ਦਿੱਲੀ ਬਾਰਡਰਾਂ 'ਤੇ ਹੋਇਆ, ਜੋ ਲਾਲ ਕਿਲ੍ਹੇ ਨੂੰ ਕਾਰਵਾਈ ਗਈ, ਅਸੀਂ ਉਹਨਾਂ ਨੂੰ ਕਿਹਾ ਵੀ ਉਹਦੇ ਬਾਰੇ ਆਪਣੀ ਪੋਜੀਸ਼ਨ ਸਪਸ਼ਟ ਕਰੋ। ਜੇ ਤੁਸੀਂ ਸਾਡੇ ਮੋਰਚੇ ਨਾਲ ਤਾਲਮੇਲ ਬਿਠਾਉਂਦੇ ਜੇ ਤੇ ਫਿਰ ਅਸੀਂ ਚਾਹਾਂਗੇ ਕਿ ਛੱਬੀ ਜਨਵਰੀ ਵਰਗੀ ਘਟਨਾ ਅਗਾਂਹ ਨਾ ਵਾਪਰੇ, ਇੱਦਾਂ ਦੀ ਅਫਰਾ ਤਫਰੀ ਨਾ ਹੋਵੇ। ਇਸ ਕਰਕੇ ਅਸੀਂ ਏਕਤਾ ਦੇ ਹਾਮੀ ਹਾਂ।